ਕੱਦੂ ਦਾ ਬਹੁਤ ਕੀਤਾ ਪਿਆ ਮੂਰੇ ਬਾ, ਇੰਨਾ ਜਦਾਂ ਚਾਹੀਦਾ ਹੁਣ ਤਾਂ।
ਆਪਾਂ ਪਹੁੰਚ ਗਏ ਖੇਤ ਸਾਥੀਆਂ ਦੀ ਰੋਟੀ ਲੈ ਕੇ, ਤੇ ਸਾਥੀ ਆਪਣੇ ਕੰਮ ਖਿੱਚੀ ਉਹਨੇ, ਪਰ ਰਹਿ ਗਿਆ ਅੱਧੇ ਪੌਣੇ ਘੰਟੇ ਦਾ ਕੰਮ।
ਅੱਜ ਕਰਤਾ ਕੰਪਲੀਟ ਮੁੰਡਿਆਂ ਨੇ, ਹਟੇ ਨਹੀਂ ਫਿਰ। ਦਿਨ ਵੀ ਠੰਡਾ ਅੱਜ ਬਈ, ਮੀਂਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਆਪਣੇ ਚੈਨਲ Brar ਉਨੱਤੀ ਵਾਲੇ ਤੇ। ਕਰਦੇ ਆ ਅੱਜ ਦੇ ਦਿਨ ਦੀ ਸ਼ੁਰੂਆਤ, ਵੇਖਦੇ ਆ ਕੀ ਬਣਦਾ, ਦਿਖਾਉਂਦੇ ਆ ਤੁਹਾਨੂੰ ਅੱਗੇ, ਦਿੰਦੇ ਆ ਅਪਡੇਟ ਅੱਗੇ ਵੀ। ਜੀ ਮੋਟਰ ਆ ਗਈ ਤੇ ਆ ਗਏ ਜੀ ਖੇਤ ਆਪਾਂ, ਤੇ ਪਾਣੀ ਛੱਡਿਆ ਵਾ, ਪੈਂਦਾ ਕੀਤਾ ਵਾ ਕਿਆਰੇ 'ਚ। ਦਿਖਾਉਂਦੇ ਆ ਤੁਹਾਨੂੰ ਪਾਣੀ ਚੱਲਦਾ ਤੇ ਕਰਦੇ ਆ ਕੱਦੂ। ਆਪਣੇ ਰਹਿ ਗਏ ਵਾ ਪੰਜ ਛੇ ਕਿੱਲੇ, ਅੱਜ ਕੱਦੂ ਕਰਕੇ ਰੱਖ ਲਾਂਗੇ। ਹੁਣ ਭਈਆਂ ਦਾ ਕੰਮ ਰਹਿ ਜੂ ਕੱਲਾ ਬਸ। ਲਓ ਬਈ ਮਿੱਤਰੋ, ਇੱਧਰ ਕਹਿੰਦੇ ਪਾਣੀ ਪੈਂਦਾ ਕੀਤਾ ਵਾ ਆਪਣਾ, ਚੱਲੀ ਜਾਂਦੀ ਆ ਮੋਟਰ, ਭਰਦੇ ਆ ਕਿਆਰਾ। ਓਕੇ ਆ ਜਗਾੜ ਜਮਾਂ। ਮੌਸਮ ਵੀ ਅੱਜ ਮੁੰਡਾ ਪੂਰਾ ਵਧੀਆ ਹੋਇਆ, ਮੀਂਹ ਪੈ ਗਿਆ ਰਾਤ, ਬਹੁਤ ਠੰਡ ਜੀ ਹੋ ਗਈ। ਤੇ ਆਪ ਕਿਆਰਾ ਭਰ ਕੇ ਕਰਦੇ ਆ ਕੱਦੂ, ਦਿਖਾਉਂਦੇ ਆ ਤੁਹਾਨੂੰ ਫਿਰ ਅੱਗੇ। ਲਓ ਜੀ, ਆਪਾਂ ਕੱਢ ਲਿਆ ਟਰੈਕਟਰ ਬਾਹਰ, ਲੈ ਕੇ ਚੱਲਦੇ ਆ ਕੱਦੂ ਕਰਨ। ਮਿਲਦੇ ਆ ਫਿਰ ਉੱਥੇ ਜਾ ਕੇ, ਨਾਲੇ ਕਰਦੇ ਆ ਕੱਦੂ। ਜੀ ਆਏ ਜੀ ਖੇਤ ਟਰੈਕਟਰ ਲੈ ਕੇ, ਕੰਮ ਕੱਦੂ ਦਾ ਚੱਲੀ ਜਾਂਦਾ। ਕਿਆਰੇ ਦੂਜੇ 'ਚ ਆਪਾਂ ਦੋਵੇਂ ਮੋਟਰਾਂ ਪੈਂਦੀਆਂ ਕਰਤੀਆਂ। ਇੱਧਰ ਕੰਮ ਆਪਣਾ ਪੂਰਾ ਜ਼ੋਰਾਂ ਤੇ ਚੱਲੀ ਜਾਂਦਾ ਤੇ ਮੌਸਮ ਵੀ ਅੱਜ ਵਧੀਆ ਠੰਡਾ ਏ। ਮੋਟਰਾਂ ਆਪਾਂ ਉਧਰਲੇ ਕਿਆਰੇ 'ਚ ਪੈਂਦੀਆਂ ਕਰਤੀਆਂ, ਅੱਜ ਪੈਪ ਇਹ 'ਚੋਂ ਚੜਾਤਾ, ਲਫਾਫਾ ਓਕੇ ਕਰਾਤਾ ਜਮਾ। ਆਓ ਜੀ, ਆਹ ਕਿਆਰਾ ਕਰਤਾ ਆਪਾਂ ਕੱਦੂ, ਨਾਲ ਦੇ ਕਿਆਰੇ ਛੱਡਤਾ ਪਾਣੀ ਤੇ ਉਹ ਪਰਲੇ ਕਿਆਰੇ 'ਚ ਲੱਗ ਕੇ, ਉਹ ਭਰ ਗਿਆ ਸੀਗਾ, ਉਹ 'ਚ ਲੱਗ ਕੇ ਕੱਦੂ ਕਰਨ। ਤੇ ਆਪਾਂ ਤੁਹਾਨੂੰ ਉਧਰ ਦਿਖਾਉਂਦੇ ਆ, ਸਾਥੀਆਂ ਨੇ ਅੱਜ ਮਾਰਿਆ ਉਹ ਕੰਮ ਨੇੜ। ਚੱਲਦੇ ਉਹਨਾਂ ਦੀ ਰੋਟੀ ਲੈ ਕੇ, ਨਾਲ ਦਿਖਾਉਂਦੇ ਆ ਕਿੰਨਾ ਕੁ ਥਾਂ ਲਾਤਾ। ਜੀ ਆਪਾਂ ਪਹੁੰਚ ਗਏ ਖੇਤ ਸਾਥੀਆਂ ਦੀ ਰੋਟੀ ਲੈ ਕੇ, ਤੇ ਸਾਥੀ ਆਪਣੇ ਕੰਮ ਖਿੱਚੀ ਆਉਂਦੇ, ਪਰ ਰਹਿ ਗਿਆ ਅੱਧੇ ਪੌਣੇ ਘੰਟੇ ਦਾ ਕੰਮ। ਲੱਗੇ ਪਏ ਆ ਝੋਟੇ। ਮੈਂ ਕਿਹਾ ਰੋਟੀ ਖਾ ਲਓ, ਕਹਿੰਦੇ ਲਾ ਕੇ ਹੀ ਹਟਾਂਗੇ ਹੁਣ ਇਹ, ਕਹਿੰਦੇ ਮੁੜ ਕੇ ਬਾਟ ਬਾਹਲੀ ਪੈ ਜਾਂਦੀ ਆ। ਬਾਟ ਪੈਣੀ ਆ ਬਈ ਯਾਰ, ਦਸਾਂ ਬਾਰਾਂ ਕਿੱਲਿਆਂ ਦਾ ਇੱਕ ਹੀ ਘੇਰਾ, ਬੰਦਾ ਜਾਂਦਾ ਹੀ ਫੰਬ ਜਾਂਦਾ। ਚੱਲਦੇ ਆ ਹੁਣ ਫਿਰ।
ਲੈ ਬਈ ਮਿੱਤਰੋ, ਲਾਤਾ ਝੋਨਾ ਆਪਣੇ ਸਾਥੀਆਂ ਨੇ, ਲਾਤੇ ਦਸ ਦੇ ਦਸ ਕਿਆਰੇ, ਅੱਜ ਕਰਤਾ ਫਾਈਨਲ ਤਿੰਨਾਂ ਦਿਨਾਂ 'ਚ। ਆ ਥੋੜੀ ਜਿਹੀ ਫੱਕ ਵੱਧ ਗਈ, ਵੇਹਣੇ ਆ ਦੂਜੇ ਖੇਤ ਲਾਉਣੇ ਆ ਜਾਂ ਫੱਕ ਪੱਟਦੇ ਆ ਇਹ ਅਗਲੇ ਦਿਨ ਦੀ, ਵੇਹਣੇ ਆ ਕੀ ਬਣਦਾ। ਖਾਈ ਜਾਂਦੇ ਆ ਰੋਟੀ, ਚਾਹ ਪੀ ਜਾਂਦੇ ਆ ਚੋਬਰ।
ਮਿਲਾਉਣੇ ਆ ਤੁਹਾਨੂੰ ਅਗਲੇ ਖੇਤ, ਦਿਖਾਉਣੇ ਆ ਫਿਰ। ਅੱਜ ਕਰਤਾ ਕੰਪਲੀਟ ਮੁੰਡਿਆਂ ਨੇ, ਹਟੇ ਨਹੀਂ ਫਿਰ। ਦਿਨ ਵੀ ਠੰਡਾ ਅੱਜ ਬਈ, ਮੀਂਹ ਆਇਆ ਵਾ, ਹਵਾ ਚੱਲੀ ਜਾਂਦੀ ਹੈ ਠੰਡੀ ਠੰਡੀ। ਕੰਮ ਪੂਰਾ ਜ਼ੋਰਾਂ ਤੇ ਆ। ਲੈ ਬਈ ਮਿੱਤਰੋ, ਕਰਤਾ ਕੰਮ ਫੇਰ ਸਟਾਰਟ। ਆਪਣੇ ਹੋ ਗਏ ਤਿੰਨ ਚਾਰ ਕਿਆਰੇ ਕੱਦੂ, ਕਰੀ ਜਾਂਦਾ ਚਾਚਾ ਜੀ ਕੱਦੂ। ਦਿਖਾਉਣੇ ਆ ਤੁਹਾਨੂੰ ਇੱਧਰ ਕੀਤਾ ਪਿਆ ਕੱਦੂ। ਕੱਦੂ ਦਾ ਬਹੁਤ ਕੀਤਾ ਪਿਆ ਮੂਹਰੇ ਬਾ, ਇੰਨਾ ਚ ਦਮ ਚਾਹੀਦਾ ਹੁਣ ਤਾਂ। ਆ ਪੱਟੀ ਜਾਂਦੇ ਆ ਫੱਕ, ਆ ਕਰੀ ਜਾਂਦੇ ਆ ਚੋਬਰ ਕੱਦੂ ਇੱਧਰ। ਆ ਆਉਂਦਾ ਇੱਕ ਆਸਤਰ ਫੋਰ ਬਾਈ ਫੋਰ ਕਹਿੰਦੇ ਆ ਇਹਨੂੰ। ਇਹ ਪੁਰਾਣਾ ਖੁੰਡ ਹੈ, ਜਿੱਥੇ ਮਰਜ਼ੀ ਜੋੜ ਦੋ ਇਹਨੂੰ, ਪਰਵਾਹ ਨਹੀਂ ਮੰਨਦਾ ਇਹ, ਜਿਹੜਾ ਮਰਜ਼ੀ ਆ ਜੇ ਬਰੋਬਰ ਇਹਦੇ। ਆ ਲੱਗੇ ਪਏ ਇੱਧਰ ਆਪਣੀ ਗੈਂਗ ਵੀ, ਫੱਕ ਪੱਟੀ ਜਾਂਦੇ ਅਗਲੇ ਦਿਨ ਦੇ।
ਲਓ ਜੀ ਮਿੱਤਰੋ, ਕੰਮ ਆਪਣਾ ਫੇਰ ਚਲਾ ਲਿਆ ਆਪਾਂ। ਖਿੱਚੀ ਆਉਂਦੇ ਆ ਮੁੰਡੇ ਕੰਮ, ਕਰੀ ਆਉਂਦੇ ਆ ਕੱਦੂ। ਦੋ ਕਿਆਰੇ ਆਪਣੇ ਭਰ ਗਏ, ਦੋਵਾਂ ਦਾ ਕਰਕੇ ਆਪਾਂ ਫੇਰ ਚੱਲਾਂਗੇ ਘਰ ਨੂੰ। ਮੁੰਡੇ ਨੱਪੀ ਆਉਂਦੇ ਆ ਕੰਮ, ਸਾਥੀ ਆਪਾਂ ਛੱਡਿਆਂ ਦੇ ਅੱਜ। ਆਹ ਕਰਦੇ ਆ ਕੱਦੂ, ਮਿਲਦੇ ਆ ਫੇਰ। ਚੱਕੀ ਆਉਂਦੇ ਮੁੰਡੇ ਕੰਮ, ਇੱਕ ਕਿਆਰਾ ਕਰਤਾ ਆਪਾਂ, ਦੂਜੇ 'ਚ ਛੱਡਦੇ ਆ ਪਾਣੀ, ਕਰਦੇ ਆ ਉਹਨੂੰ ਵੀ ਓਕੇ। ਵਾਹਣ ਆਪਣਾ ਵਾ ਨੇੜ ਵੱਜਿਆ, ਕੱਦੂ ਆਪਣੇ ਵਾ ਰਹਿ ਗਏ ਦੋ ਕੁ ਕਿੱਲੇ ਹੀ ਕਰਨ ਵਾਲੇ, ਤਿੰਨ। ਬਾ ਹੁਣ ਤਾਂ ਸਾਥੀਆਂ ਦਾ ਕੰਮ ਰਹਿ ਗਿਆ, ਉਹਨਾਂ ਤੇ ਹੀ ਆ। ਜਿੰਨਾ ਕੰਮ ਖਿੱਚਣਗੇ ਉਨਾ ਵਧੀਆ। ਹੁਣ ਤਾਂ ਮੌਸਮ ਵੀ ਬਾਈ ਠੰਡਾ ਹੀ ਹੁੰਦਾ, ਦੋ ਤਿੰਨ ਦਿਨ ਹੋ ਗਏ। ਹਾਂਜੀ, ਕਰਤਾ ਇੱਕ ਕਿਆਰਾ ਆਪਾਂ ਕੱਦੂ, ਖੜਾ ਦਾ ਝੋਟਾ ਆਪਣਾ। ਦੂਜੇ ਕਿਆਰੇ 'ਚ ਕਰਤੀ ਪੈਂਦੀ ਮੋਟਰ, ਜਦੋਂ ਭਰ ਗਿਆ ਉਦੋਂ ਕਰਾਂਗੇ। ਤੇ ਆਪਾਂ ਕਰਦੇ ਹਾਂ ਅੱਜ ਦੀ ਵੀਡੀਓ the and. ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਕੱਲ ਨੂੰ ਇੱਕ ਘੈਂਟ ਜੀ ਵੀਡੀਓ ਨਾਲ। Bye bye.